ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਿਸਨੇ ਵੀ ਬਾਬਾ ਜੀ ਦਾ ਦੱਸਿਆ ਇਹ ਨਿੱਕਾ ਜਿਹਾ ਕੰਮ ਕਰ ਲਿਆ ਤਾਂ ਫਿਰ ਵੇਖ ਲੈਣਾ ਕਿ ਤੁਹਾਡੀ ਚੜ੍ਹਦੀ ਕਲਾ ਨੂੰ ਵੇਖ ਕੇ ਤਾਂ ਲੋਕ ਹੈਰਾਨ ਹੀ ਰਹਿ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਨਾਨਕ ਦੇਵ ਜੀ ਦਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਹੱਥ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਨਾਨਕ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ। ਇੱਕ ਦਿਨ ਇੱਕ ਸੇਵਾਦਾਰ ਰੇਲ ਦੀ ਪਟੜੀ ਦੇ ਨਾਲ ਤੁਰਿਆ ਜਾ ਰਿਹਾ ਸੀ। ਇੱਕਦਮ ਹੀ ਉਸ ਦੀਆਂ ਅੱਖਾਂ ਵਿੱਚ ਲਿਸ਼ਕ ਪਈ। ਜਦੋਂ ਉਸਨੇ ਗੌਰ ਦੇ ਨਾਲ ਇੱਧਰ ਉੱਧਰ ਵੇਖਿਆ ਤਾਂ ਉਹ ਰੇਲ ਦੀ ਪਟੜੀ ਤੇ ਇੱਕ ਸਿੱਕਾ ਚਮਕ ਰਿਹਾ ਸੀ। ਉਸਨੇ ਆਸਾ-ਪਾਸਾ ਵੇਖਿਆ ਤੇ ਸੋਚਿਆ, ਕਿਤੇ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਜਦੋਂ ਉਸਨੇ ਵੇਖਿਆ ਕਿ ਆਸ-ਪਾਸ ਕੋਈ ਨਹੀਂ, ਫਿਰ ਉਸਨੇ ਸਿੱਕਾ ਚੁੱਕ ਲਿਆ ਤੇ ਵਾਪਸ ਸੇਵਾ ਵਿੱਚ ਜਾ ਲੱਗਾ। ਅਗਲਾ ਦਿਨ ਹੋਇਆ, ਦੀਵਾਨ ਸਜਿਆ। ਦੀਵਾਨ ਵਿੱਚ ਰਾਗੀ ਸਿੰਘ ਬੈਠੇ ਕੀਰਤਨ ਕਰ ਰਹੇ ਸਨ। ਬਾਬਾ ਜੀ ਬੈਰਾਗਣ ਲਾਈ ਕੀਰਤਨ ਦਾ ਆਨੰਦ ਬਾਬਾ ਜੀ ਆਸਣ ਲਾਈ ਕੀਰਤਨ ਦਾ ਆਨੰਦ ਮਾਣ ਰਹੇ ਸਨ। ਬਾਬਾ ਜੀ ਨੇ ਹੱਥ ਦਾ ਇਸ਼ਾਰਾ ਕਰਕੇ ਰਾਗੀ ਸਿੰਘਾਂ ਨੂੰ ਰੋਕਿਆ ਤੇ ਬਚਨ ਕਰਨੇ ਸ਼ੁਰੂ ਕਰ ਦਿੱਤੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਸੁਮੱਤ ਬਖਸ਼ ਰਹੇ ਹਨ ਕਿ ਸਿੱਖ ਨੂੰ ਆਪਣਾ ਜੀਵਨ ਉੱਚਾ ਤੇ ਸੁੱਚਾ ਤੇ ਕਰਨੀ ਵਾਲਾ ਬਣਾਉਣਾ ਚਾਹੀਦਾ ਹੈ। ਸੱਚ ਦੀ ਕਮਾਈ ਵਿੱਚ ਬਹੁਤ ਹੀ ਬਰਕਤ ਹੁੰਦੀ ਹੈ। ਇੱਕ ਵਾਰ ਇੱਕ ਸਿੱਖ ਤੇ ਉਸ ਦਾ ਪੁੱਤਰ ਨਦੀ ਦੇ ਵਿੱਚ ਇਸ਼ਨਾਨ ਕਰ ਰਹੇ ਸਨ। ਅਚਾਨਕ ਹੀ ਨਦੀ ਦੇ ਪਾਣੀ ਵਿੱਚ ਇੱਕ ਵਾਰ ਇੱਕ ਬੇਰ ਤਰਦਾ ਹੋਇਆ ਆ ਰਿਹਾ ਸੀ। ਸਿੱਖ ਲੜਕੀ ਨੇ ਬੇਰ ਖਾ ਲਿਆ। ਸਿੱਖ ਦੇ ਲੜਕੇ ਨੇ ਬੇਰ ਖਾ ਲਿਆ। ਉਸ ਦੇ ਪਿਤਾ ਨੇ ਉਸ ਨੂੰ ਕੁਝ ਖਾਂਦਿਆਂ ਵੇਖਿਆ ਤੇ ਪੁੱਛਿਆ, ਤੂੰ ਕੀ ਖਾ ਰਿਹਾ ਹੈ? ਉਹ ਲੜਕਾ ਦੱਸਣ ਲੱਗਾ ਕਿ ਨਦੀ ਦੇ ਪਾਣੀ ਵਿੱਚ ਬੇਰ ਤਰ ਕੇ ਆ ਰਿਹਾ ਸੀ, ਮੈਂ ਉਹ ਖਾਂਦਾ ਹਾਂ। ਉਸ ਦਾ ਪਿਤਾ ਕਹਿਣ ਲੱਗਾ, ਪੁੱਤਰ, ਇਹ ਬੇਰ ਪਤਾ ਨਹੀਂ ਕਿਸ ਦਾ ਸੀ, ਤੂੰ ਖਾ ਲਿਆ। ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਕਿਸੇ ਦੀ ਵਸਤੂ ਬਿਨਾਂ ਮੁੱਲ ਦਿੱਤਿਆਂ ਅਸੀਂ ਨਹੀਂ ਵਰਤ ਸਕਦੇ। ਤੂੰ ਮੇਰੇ ਨਾਲ ਚੱਲ, ਆਪਾਂ ਵੇਖੀਏ ਕਿ ਇਹ ਬੇਰ ਕਿੱਥੋਂ ਆਇਆ ਹੈ। ਜਿਸ ਪਾਸੇ ਤੋਂ ਨਦੀ ਦੇ ਪਾਣੀ ਦਾ ਵਹਾਅ ਸੀ, ਉਹ ਆਪਣੇ ਉਸ ਪਾਸੇ ਵੱਲ ਨੂੰ ਤੁਰ ਪਏ। ਨਦੀ ਦੇ ਕਿਨਾਰੇ ਤੁਰੇ ਜਾਂਦੇ ਸਨ। ਉਹ ਬੇਰੀ ਦੇ ਕੋਲ ਪਹੁੰਚ ਗਏ। ਉਹਨਾਂ ਨੇ ਕਿਸੇ ਰਾਹਗੀਰ ਨੂੰ ਪੁੱਛਿਆ ਕਿ ਇਹ ਬੇਰੀ ਕਿਸ ਦੀ ਹੈ? ਰਾਹਗੀਰ ਉਹਨਾਂ ਨੂੰ ਦੱਸਣ ਲੱਗਾ ਕਿ ਇਹ ਬੇਰੀ ਉਸ ਬਾਗ ਵਾਲੇ ਸੇਠ ਦੀ ਹੈ। ਉਸ ਪਿਓ ਪੁੱਤ ਨੇ ਪੁੱਛਿਆ ਕਿ ਸੇਠ ਸਾਨੂੰ ਕਿੱਥੇ ਮਿਲੇਗਾ? ਰਾਹਗੀਰ ਨੇ ਦੱਸਿਆ ਕਿ ਸੇਠ ਦਾ ਘਰ ਉਸ ਦੇ ਬਾਗ ਵਿੱਚ ਹੀ ਹੈ, ਉਸ ਦੇ ਬਾਗ ਦੇ ਵਿੱਚ ਹੀ ਨਹੀਂ ਹੈ। ਜੇਕਰ ਤੁਸੀਂ ਉਸ ਨੂੰ ਮਿਲਣਾ ਹੈ ਤਾਂ ਤੁਸੀਂ ਉਸ ਦੇ ਘਰੇ ਚਲੇ ਜਾਓ। ਦੋਵੇਂ ਪਿਓ ਪੁੱਤ ਸੇਠ ਨੂੰ ਮਿਲਣ ਲਈ ਉਸ ਦੇ ਘਰ ਚਲੇ ਗਏ। ਸੇਠ ਨੇ ਮਹਿਮਾਨ ਜਾਣ ਕੇ ਪਿਓ ਪੁੱਤ ਨੂੰ ਬਹੁਤ ਹੀ ਸਤਿਕਾਰ ਦੇ ਨਾਲ ਬਿਠਾਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਤੇ ਕਹਿਣ ਲੱਗਾ, ਅਸੀਂ ਤੁਹਾਡੇ ਗੁਨਾਹਗਾਰ ਹਾਂ। ਸੇਠ ਕਹਿਣ ਲੱਗਾ, ਜੀ ਮੈਂ ਤਾਂ ਤੁਹਾਨੂੰ ਪਹਿਲੀ ਵਾਰ ਵੇਖਿਆ ਹੈ। ਇਸ ਤੋਂ ਪਹਿਲਾਂ ਤਾਂ ਤੁਸੀਂ ਇੱਕ ਦੂਜੇ ਨੂੰ ਅਸੀਂ ਕਦੇ ਵੀ ਨਹੀਂ ਮਿਲੇ।
ਤੁਸੀਂ ਕਿਸ ਗੱਲ ਦੀ ਮਾਫ਼ੀ ਮੰਗ ਰਹੇ ਹੋ? ਉਹ ਕਹਿਣ ਲੱਗੇ, ਮੇਰਾ ਪੁੱਤ ਨਦੀ ਵਿੱਚ ਨਹਾ ਰਿਹਾ ਸੀ। ਤੁਹਾਡੀ ਬੇਰੀ ਦਾ ਬੇਰ ਰੁੜ੍ਹ ਕੇ ਉਸ ਕੋਲ ਆ ਗਿਆ। ਉਸ ਨੇ ਖਾ ਲਿਆ। ਸਾਡਾ ਉਸ ਬੇਰ ਦੇ ਉੱਪਰ ਕੋਈ ਹੱਕ ਨਹੀਂ ਸੀ। ਮੇਰੇ ਪੁੱਤਰ ਕੋਲੋਂ ਗਲਤੀ ਹੋ ਗਈ। ਇਸ ਗਲਤੀ ਦੀ ਤੁਸੀਂ ਜੋ ਵੀ ਸਜ਼ਾ ਦਿਓਗੇ, ਸਾਨੂੰ ਮਨਜ਼ੂਰ ਹੋਵੇਗੀ। ਬਾਬਾ ਨੰਦ ਸਿੰਘ ਜੀ ਬਚਨ ਕਰ ਰਹੇ ਹਨ ਕਿ ਕਿਸੇ ਦੇ ਖੇਤ ਵਿੱਚੋਂ ਕਣਕ ਦਾ ਇੱਕ ਛਿੱਟਾ ਵੀ ਜੇ ਤੂੰ ਤੋੜ ਕੇ ਖਾ ਲਿਆ ਤਾਂ ਉਸ ਦਾ ਵੀ ਹਰਜਾਨਾ ਤੈਨੂੰ ਭੁਗਤਣਾ ਪਵੇਗਾ। ਉਹ ਵੀ ਤੈਨੂੰ ਅਗਲੇ ਜਨਮ ਵਿੱਚ ਮੋੜਨਾ ਹੀ ਪਵੇਗਾ। ਕਿਉਂਕਿ ਜਿਸ ਦੀ ਜ਼ਮੀਨ ਹੈ, ਫਸਲ ਨੂੰ ਉਗਾਉਣ ਵਿੱਚ ਮਿਹਨਤ ਉਸਨੇ ਕੀਤੀ, ਬੀਜ ਉਸਨੇ ਪਾਇਆ, ਖੇਤਾਂ ਨੂੰ ਪਾਣੀ ਲਾਇਆ, ਫਸਲ ਦੀ ਰਾਖੀ ਕੀਤੀ। ਜਿਹੜਾ ਕਿਸੇ ਦੇ ਖੇਤ ਵਿੱਚ ਤੂੰ ਇੱਕ ਦਾਣਾ ਵੀ ਖਾਂਦਾ ਹੈ, ਉਸ 'ਤੇ ਤੇਰਾ ਕੋਈ ਵੀ ਹੱਕ ਨਹੀਂ ਹੈ। ਇਸ ਲਈ ਇਸ ਦਾ ਮੁੱਲ ਤੈਨੂੰ ਮੋੜਨਾ ਹੀ ਪਵੇਗਾ। ਫਿਰ ਉਹ ਸੇਠ ਕਹਿੰਦਾ, ਜੀ ਸੋਚ ਲਓ, ਹੁਣ ਤੱਕ ਤੁਸੀਂ ਇਹ ਕਹਿ ਰਹੇ ਹੋ ਕਿ ਜੋ ਵੀ ਸਜ਼ਾ ਦਿਓਗੇ ਮਨਜ਼ੂਰ ਹੈ, ਪਰ ਬਾਅਦ ਵਿੱਚ ਕਿਧਰੇ ਮੁੱਕਰ ਨਾ ਜਾਇਓ। ਉਹ ਕਹਿੰਦੇ, ਨਹੀਂ। ਉਹ ਕਹਿੰਦਾ, ਵੇਖ ਲਓ, ਫਿਰ ਤੁਸੀਂ ਮੁੱਕਰ ਜਾਓਗੇ। ਸੇਠ ਕਹਿੰਦਾ, ਠੀਕ ਹੈ, ਫਿਰ ਸੁਣੋ। ਇੱਕ ਮੇਰੀ ਜਵਾਨ ਧੀ ਹੈ, ਵਿਆਹੁਣ ਵਾਲੀ ਹੈ। ਉਸ ਲਈ ਮੈਂ ਵਰ ਲੱਭ ਰਿਹਾ ਸੀ। ਮੈਨੂੰ ਤੁਹਾਡਾ ਮੁੰਡਾ ਬਹੁਤ ਹੀ ਚੰਗਾ ਲੱਗਾ। ਫਿਰ ਤੁਸੀਂ ਵੀ ਬਹੁਤ ਚੰਗੇ ਹੋ ਤੇ ਉੱਚੀ ਸੋਚ ਦੇ ਮਾਲਕ ਇਨਸਾਨ ਹੋ। ਇਸ ਲਈ ਮੈਂ ਆਪਣੀ ਧੀ ਦਾ ਰਿਸ਼ਤਾ ਤੁਹਾਡੇ ਲੜਕੇ ਨਾਲ ਕਰਨਾ ਚਾਹੁੰਦਾ ਹਾਂ। ਸਿੱਖ ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ? ਅਸੀਂ ਇੰਨੇ ਗਰੀਬ ਹਾਂ ਤੇ ਤੁਸੀਂ ਇੰਨੇ ਅਮੀਰ ਹੋ। ਉਹ ਸੇਠ ਕਹਿੰਦਾ, ਤੁਸੀਂ ਮੈਨੂੰ ਜ਼ੁਬਾਨ ਦਿੱਤੀ ਹੈ। ਫਿਰ ਸਿੱਖ ਮੰਨ ਗਿਆ ਤੇ ਕਹਿਣ ਲੱਗਾ ਕਿ ਸਾਨੂੰ ਮਨਜ਼ੂਰ ਹੈ। ਸੇਠ ਕਹਿਣ ਲੱਗਾ, ਹੁਣ ਤੁਸੀਂ ਆਏ ਹੀ ਹੋ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਵਿਆਹ ਕਰਵਾ ਕੇ ਹੀ ਜਾਓ, ਐਵੇਂ ਕਿਉਂ ਦੁਬਾਰਾ ਚੱਕਰ ਲਗਾਉਂਦੇ ਫਿਰੋਗੇ? ਉਹਨਾਂ ਨੇ ਵੀ ਇਹ ਗੱਲ ਮੰਨ ਲਈ। ਸੇਠ ਕਹਿੰਦਾ ਕਿ ਵਿਆਹ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਹਾਂ। ਮੇਰੀ ਧੀ ਅੰਨ੍ਹੀ ਹੈ, ਮੇਰੀ ਧੀ ਨੂੰ ਦਿਸਦਾ ਵੀ ਨਹੀਂ। ਸਿੱਖ ਕਹਿੰਦਾ, ਕੋਈ ਗੱਲ ਨਹੀਂ, ਜੇਕਰ ਵਿਆਹ ਤੋਂ ਬਾਅਦ ਤੁਹਾਡੀ ਧੀ ਨੂੰ ਕੁਝ ਹੋ ਜਾਂਦਾ ਜਾਂ ਮੇਰੇ ਪੁੱਤਰ ਨੂੰ ਕੁਝ ਹੋ ਜਾਂਦਾ, ਫਿਰ ਵੀ ਤਾਂ ਅਸੀਂ ਸਾਰਨਾ ਹੀ ਸੀ, ਸਾਨੂੰ ਕੋਈ ਇਤਰਾਜ਼ ਨਹੀਂ। ਸੇਠ ਕਹਿੰਦਾ, ਮੇਰੀ ਧੀ ਸਿਰਫ ਅੰਨ੍ਹੀ ਹੀ ਨਹੀਂ, ਬਲਕਿ ਗੂੰਗੀ ਤੇ ਬੋਲੀ ਵੀ ਹੈ। ਹੁਣ ਅੱਜ ਦੇ ਸਮੇਂ ਵਿੱਚ ਜੇ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਤੇ ਇਹ ਤਿੰਨ ਗੱਲਾਂ ਸੁਣ ਕੇ ਵੀ ਕੋਈ ਅਜਿਹੀ ਲੜਕੀ ਦਾ ਰਿਸ਼ਤਾ ਆਪਣੇ ਲੜਕੇ ਦੇ ਨਾਲ ਬਿਲਕੁਲ ਵੀ ਕਰਨਾ ਪਸੰਦ ਨਹੀਂ ਕਰੇਗਾ। ਪਰ ਸਿੱਖ ਨੇ ਕਿਹਾ, ਕੋਈ ਗੱਲ ਨਹੀਂ। ਫਿਰ ਸੇਠ ਕਹਿਣ ਲੱਗਾ, ਉਸਦੇ ਹੱਥ ਤੇ ਪੈਰ ਵੀ ਨਹੀਂ ਹਨ। ਪਰ ਫਿਰ ਵੀ ਸਿੱਖ ਡੋਲਿਆ ਨਹੀਂ ਤੇ ਕਹਿਣ ਲੱਗਾ, ਤੁਸੀਂ ਵਿਆਹ ਦੀ ਤਿਆਰੀ ਕਰੋ। ਜਦੋਂ ਵਿਆਹ ਹੋਣ ਲੱਗਾ, ਉਸ ਸਮੇਂ ਲੜਕੀ ਤੁਰ ਕੇ ਆਈ ਤਾਂ ਸਿੱਖ ਦੇਖ ਕੇ ਹੈਰਾਨ ਹੋ ਗਿਆ ਤੇ ਸੇਠ ਨੂੰ ਕਹਿਣ ਲੱਗਾ, ਸੇਠ ਜੀ, ਅਸੀਂ ਇਹ ਰਿਸ਼ਤਾ ਨਹੀਂ ਕਰਨਾ। ਉਹ ਕਹਿੰਦੇ, ਕਿਉਂ ਸਿੱਖ? ਤਾਂ ਉਹ ਕਹਿੰਦਾ ਕਿ ਤੁਸੀਂ ਸਾਨੂੰ ਝੂਠ ਬੋਲਿਆ ਕਿ ਲੜਕੀ ਦੇ ਹੱਥ ਪੈਰ ਨਹੀਂ ਹਨ, ਗੂੰਗੀ ਤੇ ਬੋਲੀ ਹੈ, ਪਰ ਲੜਕੀ ਤਾਂ ਚੰਗੀ ਭਲੀ ਹੈ। ਪਰ ਅਸੀਂ ਝੂਠੇ ਲੋਕਾਂ ਨਾਲ ਵਾਹ ਵਾਸਤਾ ਨਹੀਂ ਰੱਖਣਾ। ਝੂਠਿਆਂ ਦੀ ਸੰਗਤ ਕਰਕੇ ਅਸੀਂ ਵੀ ਝੂਠੇ ਹੋ ਜਾਵਾਂਗੇ। ਇਸ ਲਈ ਸਾਨੂੰ ਮਾਫ਼ ਕਰ ਦਿਓ। ਇਸ ਸਜ਼ਾ ਤਾਂ।
ਇਸ ਦੀ ਸਜ਼ਾ ਨਾਲੋਂ ਅਸੀਂ ਗੁਨਾਹਗਾਰ ਹੀ ਠੀਕ ਹਾਂ। ਸੇਠ ਸਿੱਖ ਨੂੰ ਕਹਿੰਦਾ, ਜੀ ਮੈਂ ਝੂਠ ਨਹੀਂ ਸੀ ਕਿਹਾ। ਉਹ ਅੰਨ੍ਹੀ ਹੈ ਕਿਉਂਕਿ ਉਸਨੇ ਕਦੇ ਇਸ ਨੂੰ ਮਲੀਨਤਾ ਨਾਲ ਨਹੀਂ ਦੇਖਿਆ। ਉਹ ਗੂੰਗੀ ਹੈ ਕਿਉਂਕਿ ਉਹ ਕਿਸੇ ਨੂੰ ਮਾੜਾ ਸ਼ਬਦ ਨਹੀਂ ਕਹਿੰਦੀ, ਕਦੇ ਕੰਨਾਂ ਨਾਲ ਕਿਸੇ ਪ੍ਰਤੀ ਮਾੜਾ ਸ਼ਬਦ ਨਹੀਂ ਸੁਣਦੀ। ਸਰਦਾਰ ਜੀ, ਇਹ ਸਭ ਕੁਝ ਹੈ। ਮੈਂ ਤੁਹਾਡਾ ਇਮਤਿਹਾਨ ਲੈਣ ਖਾਤਰ ਇਹ ਕਿਹਾ ਸੀ। ਹੁਣ ਇਹ ਲੜਕੀ ਤੁਹਾਡੀ ਹੈ, ਇਸ ਨੂੰ ਲੈ ਜਾਓ। ਸੋ ਬਾਬਾ ਜੀ ਨੇ ਇਹ ਸੁਮੱਤ ਬਖਸ਼ੀ ਹੈ ਕਿ ਅਸਲੀ ਸਿੱਖ ਉਹੀ ਹੈ ਜੋ ਆਪਣੇ ਸਵਾਰਥ ਨੂੰ ਮੁੱਖ ਨਾ ਰੱਖੇ, ਸਿਰਫ ਤੇ ਸਿਰਫ ਸੱਚ ਤੇ ਪਹਿਰਾ ਦੇਵੇ। ਕਿਸੇ ਕਾਰਜ ਵਿੱਚ ਬਹੁਤਾ ਨਫਾ ਦੇ ਕੇ ਲਾਲਚੀ ਨਾ ਹੋ ਜਾਣਾ ਅਤੇ ਕਿਸੇ ਕਾਰਜ ਵਿੱਚ ਘਾਟਾ ਪੈਂਦਾ ਵੇਖ ਕੇ ਮਨ ਨਾ ਡੁਲਾ ਲੈਣਾ। ਸੱਚ ਤੇ ਪਹਿਰਾ ਦੇਵੋਗੇ ਤਾਂ ਪਰਮਾਤਮਾ ਤੁਹਾਡੇ ਅੰਗ ਸੰਗ ਰਹਿ ਕੇ ਤੁਹਾਡੇ ਘਰ ਦੇ ਵਿੱਚ, ਤੁਹਾਡੀ ਕਮਾਈ ਦੇ ਵਿੱਚ ਬਰਕਤਾਂ ਪਾ ਦੇਣਗੇ। ਤਾਂ ਵੇਖ ਲੈਣਾ, ਤੁਹਾਡੀਆਂ ਬਰਕਤਾਂ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।